ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮਿੱਠੇ ਗੁੜ ਵਾਲੇ ਚੌਲ ਬਣਾਉਂਦੇ ਆ ਤੇ ਕਰਦੇ ਆ ਆਪਾਂ ਵੀਡੀਓ ਸਟਾਰਟ। ਇਹ ਆਪਾਂ ਚੌਲ ਲੈ ਲਏ, ਆਹ ਵਾਲੀ ਕੌਲੀ ਇੱਕ ਲਈ ਆਪਾਂ ਇਹ ਚੌਲਾਂ ਦੀ। ਤੇ ਇਹ ਜਿਹੜਾ ਗੁੜ ਆ ਆਪਾਂ ਇਹ ਆਹ ਤਿੰਨ ਪੇਸੀਆਂ ਲਈਆਂ। ਤੁਸੀਂ ਇਹ ਜਿਹੜਾ ਗੁੜ ਲੈਣਾ ਆਪਦੇ ਮਿੱਠਾ ਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਓਨਾ ਲੈ ਸਕਦੇ ਆ। ਤੇ ਇਹ ਆਪਾਂ ਗੁੜ ਤੋੜ ਲਿਆ, ਤੋੜ ਕੇ ਤੇ ਆਪਾਂ ਇਹਦੇ ਵਿੱਚ ਪਾ ਲਿਆ। ਤੇ ਇਹਦੇ ਵਿੱਚ ਆਪਾਂ ਇਹ ਇੱਕ ਕੌਲੀ ਲਈ ਆ ਤੇ ਤਿੰਨ ਕੌਲੀਆਂ ਆਪਾਂ ਇਹ ਪਾਣੀ ਦੀਆਂ ਪਾ ਲਾਂਗੇ। ਦੋ, ਤਿੰਨ। ਹੁਣ ਨਾ ਇਹਨੂੰ ਇੱਧਰ ਗੈਸ ਤੇ ਰੱਖ ਦਿੰਨੇ ਆ। ਇੱਧਰ ਆਪਾਂ ਇਹਨੂੰ ਗੈਸ ਤੇ ਰੱਖਤਾ ਤੇ ਇਹਨੂੰ ਆਪਾਂ ਨਾ ਪਿਘਲਾ ਲੈਂਦੇ ਆ ਗੁੜ ਨੂੰ। ਹੁਣ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਆ ਵੀ ਨੀਚੇ ਨਾ ਲੱਗੇ ਇਹ ਗੁੜ। ਇਹ ਆਪਣਾ ਗੁੜ ਪਿਘਲ ਗਿਆ ਤੇ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਇੱਧਰ ਆਪਾਂ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਘਿਓ ਪਾ ਲਿਆ ਥੋੜ੍ਹਾ ਜਿਹਾ। ਆਪਾਂ ਇਹਦੇ ਵਿੱਚ ਆ ਖੋਪਾ ਪਾਵਾਂਗੇ ਕੱਟਿਆ ਹੋਇਆ ਇਸ ਤਰ੍ਹਾਂ, ਤੇ ਇਹ ਦਾਖਾਂ ਹੈਗੀਆਂ, ਤੇ ਇਹ ਹੈਗੇ ਮਗਜ਼, ਇਹ ਚਾਰ ਪੰਜ ਬਦਾਮ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਟੁਕੜੇ 'ਚ ਕੱਟ ਲਿਆ, ਤੇ ਇਹ ਹੈਗੇ ਕਾਜੂ। ਤੇ ਆਪਾਂ ਨਾ ਇਹਨੂੰ ਵੀ ਹਲਕਾ ਜਿਹਾ ਥੋੜ੍ਹਾ ਜਿਹਾ ਭੁੰਨ ਲੈਂਦੇ ਆ ਪਹਿਲਾਂ। ਪਹਿਲਾਂ ਇਹ 'ਚ ਦਾਖਾਂ ਪਾ ਲੈਂਦੇ ਆ, ਹਲਕੀ ਜਿਹੀ ਅੱਗ ਤੇ ਬਸ ਭੁੰਨਣਾ ਇਹਨਾਂ ਨੂੰ। ਬਸ ਇਹ ਫੁੱਲ ਗਈਆਂ, ਨਾਲ ਦੀ ਨਾਲ ਇਹਨਾਂ ਨੂੰ ਕੱਢੀ ਜਾਣਾ ਆਪਾਂ। ਹੁਣ ਇਹ ਕਾਜੂ ਤੇ ਬਦਾਮ ਵੀ ਨਾਲ ਹੀ ਪਾ ਲੈਂਦੇ ਆ। ਆਪਾਂ ਵੈਸੇ ਵੀ ਪਾ ਸਕਦੇ ਹਾਂ ਉਹਦੇ ਵਿੱਚ, ਪਰ ਇਹਦੇ ਨਾਲ ਨਾ ਥੋੜ੍ਹਾ ਜ਼ਿਆਦਾ ਵਧੀਆ ਟੇਸਟ ਆ ਜਾਂਦਾ ਚੌਲਾਂ ਦਾ। ਹੁਣ ਆਪਾਂ ਇਹਦੇ ਵਿੱਚ ਇਹ ਨਾਰੀਅਲ ਵੀ ਪਾ ਦਿੰਨੇ ਆ ਤੇ ਮਗਜ਼ ਵੀ ਪਾ ਦਿੰਨੇ ਆ। ਗੈਸ ਆਪਾਂ ਬੰਦ ਕਰਤੀ ਆ, ਬਸ ਇਹਦੇ ਵਿੱਚ ਹੀ ਇਹ ਭੁੱਜ ਜਾਣੇ ਆ। ਆਹ ਜਿਹੜਾ ਗਰਮ ਆ ਨਾ ਥੋੜ੍ਹਾ ਜਿਹਾ ਤੇਲ, ਇਹਦੇ ਵਿੱਚ ਹੀ ਇਹਨੇ ਬਸ ਵਧੀਆ ਭੁੰਨਿਆ ਜਾਣਾ। ਇਹਦੇ ਨਾਲ ਨਾ ਬਹੁਤ ਸੋਹਣੀ ਮਹਿਕ ਆਉਂਦੀ ਆ ਚੌਲਾਂ ਦੇ ਵਿੱਚੋਂ ਤੇ ਟੇਸਟ ਵੀ ਜ਼ਿਆਦਾ ਵੱਧ ਜਾਂਦਾ। ਇਹਨੂੰ ਹੁਣ ਆਪਾਂ ਨਾ ਕੱਢ ਲੈਂਦੇ ਹਾਂ। ਇੱਧਰ ਆਪਾਂ ਇਹ ਰੱਖ ਲਿਆ ਕੁੱਕਰ ਤੇ ਇਹਦੇ ਵਿੱਚ ਨਾ ਆਪਾਂ ਪਾਣੀ ਇਹ ਪਾ ਦੇਣਾ। ਇਹ ਪੁਣ ਕੇ ਆਪਾਂ ਪਾਇਆ, ਵਿੱਚ ਜੇ ਕੋਈ ਚੀਜ਼ ਹੋਊਗੀ ਤਾਂ ਨਿਕਲ ਜੂਗੀ।
ਹਾਂ, ਥੋੜ੍ਹੇ ਜਿਹੇ ਵਿੱਚ ਜਾਲੇ ਜਿਹੇ ਨਿਕਲੇ ਇਹਦੇ ਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਚੌਲ ਪਾ ਦਿਆਂਗੇ। ਇਹ ਆਪਾਂ ਧੋ ਲਏ ਸੀਗੇ, ਧੋ ਕੇ ਆਪਾਂ ਰੱਖ ਲਏ ਸੀਗੇ ਚੌਲ। ਤੇ ਗੁੜ ਵਾਲੇ ਚੌਲ ਬਹੁਤ ਜ਼ਿਆਦਾ ਵਧੀਆ ਸਵਾਦ ਬਣਦੇ ਆ। ਇਹਦੇ ਨਾਲ ਆਇਰਨ ਵੀ ਆਪਾਂ ਨੂੰ ਮਿਲ ਜਾਂਦਾ ਤੇ ਟੇਸਟੀ ਵੀ ਬਹੁਤ ਬਣਦੇ ਆ। ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਬਣਾਉਣੇ ਚਾਹੀਦੇ ਆ ਇਹ ਚੌਲ। ਨਮਕੀਨ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਆ, ਇਹ ਚੌਲ ਵੀ ਜ਼ਰੂਰ ਬਣਾਉਣੇ ਚਾਹੀਦੇ ਆ। ਹੁਣ ਨਾ ਆਪਾਂ ਇਹਦੇ ਵਿੱਚ ਇੱਕ ਚਮਚ ਇਹ ਸੌਂਫ ਪਾ ਦਿਆਂਗੇ। ਸੌਂਫ ਤਾਂ ਜ਼ਰੂਰੀ ਹੈ ਇਹਦੇ ਵਿੱਚ ਪਾਉਣੀ। ਸੌਂਫ ਪਾਤੀ ਆਪਾਂ ਇਹਦੇ ਵਿੱਚ। ਤੇ ਜੇ ਤੁਹਾਡੇ ਕੋਲ ਬਦਾਮ ਜਾਂ ਕਾਜੂ ਵਗੈਰਾ ਹੈ ਨਹੀਂ ਤਾਂ ਤੁਸੀਂ ਨਾ ਪਾਓ ਇਹਦੇ ਵਿੱਚ। ਸੌਂਫ ਤੇ ਜਿਹੜੀਆਂ ਹੈਗਾ ਆਹ ਨਾਰੀਅਲ ਤੇ ਦਾਖਾਂ, ਇਹ ਤਾਂ ਜ਼ਰੂਰੀ ਪੈਂਦੀਆਂ ਤੇ ਬਹੁਤ ਹੀ ਇਹਨਾਂ ਨਾਲ ਹੀ ਟੇਸਟੀ ਬਣਦਾ। ਅੱਗੇ ਆਪਣੇ ਪੁਰਾਣੇ ਬਜ਼ੁਰਗ ਆਪਾਂ ਨੂੰ ਬਣਾ ਕੇ ਦਿੰਦੇ ਹੁੰਦੇ ਸੀਗੇ ਤੇ ਉਹ ਖੋਪਾ, ਦਾਖਾਂ ਤੇ ਇਹ ਵਾਲੀ ਸੌਂਫ ਜ਼ਰੂਰ ਪਾਉਂਦੇ ਸੀ ਤੇ ਸੌਂਫ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ। ਇਹ ਜਿਹੜਾ ਆਪਾਂ ਇਹਦੇ ਵਿੱਚ ਇਹ ਆਪਾਂ ਤਲਿਆ ਸੀ, ਆਪਾਂ ਇਹ ਵੀ ਇਹਦੇ ਵਿੱਚ ਹੀ ਪਾ ਦਿੰਦੇ ਘਿਓ, ਐਕਸਟਰਾ ਹੋਰ ਨਹੀਂ ਪਾਉਂਦੇ ਹੈਗੇ। ਨਾਲ ਤਾਂ ਚੌਲ ਵੱਖਰੇ ਵੱਖਰੇ ਬਣਨਗੇ। ਤੇ ਇਹ ਵੀ ਆਪਾਂ ਇਹਦੇ ਵਿੱਚ ਹੀ ਪਾਤਾ। ਹੁਣ ਨਾ ਆਪਾਂ ਇਹਦੇ ਉੱਤੇ ਕੁੱਕਰ ਦਾ ਢੱਕਣ ਲਗਾ ਦਿੰਨੇ ਆ ਤੇ ਜ਼ਿਆਦਾ ਤੇਜ਼ ਅੱਗ ਦੇ ਨੀਚੇ ਆਪਾਂ ਬਣਾਉਂਦੇ ਗੇ। ਇਹਦੀਆਂ ਆਪਾਂ ਨਾ ਇੱਕ ਜਾਂ ਡੇਢ ਵਿਸਲ ਆਪਾਂ ਇਹਦੀ ਵਜਾਵਾਂਗੇ। ਇਹ ਆਪਣੀ ਇੱਕ ਸੀਟੀ ਵੱਜ ਗਈ ਤੇ ਇੱਕ ਸੀਟੀ ਆਪਾਂ ਹੋਰ ਮਰਾ ਦਿਆਂਗੇ ਇਹਦੀ। ਦੂਸਰੀ ਸੀਟੀ ਵੀ ਆਪਣੀ ਵੱਜ ਗਈ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਵਾਸਤੇ ਗੈਸ ਨੂੰ ਕਰ ਦਿੰਨੇ ਆ ਬੰਦ ਤੇ ਫੇਰ ਆਪਾਂ ਇਹਨੂੰ ਖੋਲ੍ਹਦੇ ਆ। ਹੁਣ ਆਪਾਂ ਨਾ ਕੁੱਕਰ ਨੂੰ ਖੋਲ੍ਹ ਲੈਂਦੇ ਆ। ਮਹਿਕ ਤਾਂ ਬੜੀ ਸੋਹਣੀ ਆਈ ਜਾਂਦੀ ਹੈ। ਬਹੁਤ ਵਧੀਆ ਬਣ ਗਏ, ਵੱਖਰੇ ਵੱਖਰੇ ਬਣੇ ਆ ਬਿਲਕੁਲ। ਹੁਣ ਨਾ ਆਪਾਂ ਇਹਦੇ ਵਿੱਚ ਸਰਵ ਕਰ ਲੈਂਦੇ ਆ ਪਲੇਟ ਦੇ ਵਿੱਚ। ਲਓ ਜੀ, ਆਪਣੇ ਗੁੜ ਵਾਲੇ ਚੌਲ ਬਣ ਕੇ ਤਿਆਰ ਹੋ ਗਏ ਆ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।